ਸ਼੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇ ਆ। ਪੰਜਾਬ ਦੇ ਵਿੱਚ ਜਿੱਥੇ ਠੰਡ ਸਿਖਰਾਂ ਤੇ ਆ, ਉੱਥੇ ਨਾਲ ਦੇ ਨਾਲ ਧੁੰਦ ਦਾ ਕਹਿਰ ਵੀ ਦੇਖਣ ਨੂੰ ਮਿਲ ਰਿਹਾ ਤੇ ਸੰਗਤਾਂ ਦੀ ਸ਼ਰਧਾ ਭਾਵਨਾਵਾਂ ਕਹਿ ਲਈਏ ਉਹ ਘਟਣ ਨੂੰ ਨਹੀਂ ਮਿਲਦੀ ਪਈ, ਉਹ ਸੰਗਤਾਂ ਦੇ ਵਿੱਚ ਭਰਪੂਰ ਮਾਤਰਾ ਦੇ ਵਿੱਚ ਦੇਖਣ ਨੂੰ ਮਿਲਦੀ ਪਈ। ਸੰਗਤਾਂ ਆਸਥਾ ਤੇ ਵਿਸ਼ਵਾਸ ਦੇ ਨਾਲ ਇਸ ਜਗ੍ਹਾ ਤੇ ਆ ਕੇ ਦਰਸ਼ਨ ਦੀਦਾਰੇ ਕਰ ਰਹੀਆਂ ਨੇ। ਸੋ ਇਹ ਤਸਵੀਰਾਂ ਦੇਖੋ ਸ਼੍ਰੀ ਹਰਿਮੰਦਰ ਸਾਹਿਬ ਦੀਆਂ, ਜਿੱਥੇ ਸੰਗਤਾਂ ਅੰਮ੍ਰਿਤ ਵੇਲੇ ਦਰਸ਼ਨ ਦੀਦਾਰੇ ਕਰਨ ਆਈਆਂ ਹੋਈਆਂ ਨੇ। ਕਹਿ ਲਈਏ ਕਿ ਅੱਜ ਮੌਸਮ ਜਿੱਥੇ ਥੋੜ੍ਹਾ ਜਿਹਾ ਸਾਫ਼ ਦੇਖਣ ਨੂੰ ਮਿਲਦਾ, ਪਰ ਫੋਗੀ ਵੈਦਰ ਤਾਂ ਹੈਗਾ ਹੀ ਹੈਗਾ। ਸੰਗਤਾਂ ਦੇ ਵਿੱਚ ਅੱਜ ਉਤਸ਼ਾਹ ਕਹਿ ਲਈਏ ਦਰਸ਼ਨ ਦੀਦਾਰੇ ਕਰਨ ਪਹੁੰਚੀਆਂ ਹੋਈਆਂ ਨੇ। ਸੰਗਤਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਵਿਜੇ ਕੁਮਾਰ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਵਿਜੇ ਕੁਮਾਰ ਭਾਰਦਵਾਜ, ਲੁਧਿਆਣਾ।
ਲੁਧਿਆਣਾ।
ਫਰੋਮ।
ਲੁਧਿਆਣੇ ਤੋਂ ਉਚੇਚੇ ਤੌਰ ਤੇ ਆਏ ਹੋ?
ਹਾਂਜੀ ਹਾਂਜੀ, ਸਪੈਸ਼ਲ ਜੀ ਦਰਸ਼ਨ ਕਰਨ ਆਏ ਹਾਂ ਜੀ।
ਹੂੰ
ਜਿੱਦਾਂ ਸਾਡੇ ਸਤਿਗੁਰੂ ਮਹਾਰਾਜ ਜੀ ਦਾ ਸਾਰੀ ਸੰਗਤ ਨੂੰ ਪੂਰੇ ਵਰਲਡ ਵਿੱਚ ਪਤਾ ਵਾ, ਜਿੱਦਾਂ ਨੌ ਸਾਲ ਦਾ ਬਾਰਾਂ ਸਾਲ ਦੇ ਜਿੱਦਾਂ ਛੋਟੇ ਸਾਹਿਬਜ਼ਾਦਿਆਂ ਨੇ ਐਡੀ ਵੱਡੀ ਕੌਮ ਕਰਕੇ ਸ਼ਹੀਦ ਸ਼ਹੀਦੀਆਂ ਦਿੱਤੀਆਂ, ਤਾਂ ਸਾਡਾ ਵੀ ਫਰਜ਼ ਬਣਦਾ ਜੀ ਕਿ ਅਸੀਂ ਵਾਹਿਗੁਰੂ ਦੇ ਮੱਥਾ ਟੇਕੀਏ ਆ ਕੇ।
ਵਾਹਿਗੁਰੂ।
ਤੇ ਇੱਦਾਂ ਲੱਗਿਆ ਜਿੱਦਾਂ ਅਸੀਂ ਸਵਰਗ 'ਚ ਆ ਗਏ ਜੀ।
ਅੱਛਾ, ਉਚੇਚੇ ਤੌਰ ਤੇ ਗੱਲ ਕਰਾਂ, ਸ਼ਹੀਦੀ ਦਿਹਾੜੇ ਦੇ ਵਿੱਚ ਤੁਸੀਂ ਲੁਧਿਆਣੇ ਤੋਂ ਮੱਥਾ ਟੇਕਣ ਆਏ ਹੋ ਇਸ ਦਰ?
ਹਾਂਜੀ ਹਾਂਜੀ, ਸਪੈਸ਼ਲ ਆਏ ਜੀ, ਸਪੈਸ਼ਲ।
ਹੂੰ
ਅਸੀਂ ਕੱਲ੍ਹ ਹੀ ਚੱਲ ਜਾਣਾ ਸੀ, ਟ੍ਰੇਨਾਂ ਇੱਕ ਫੋਕ ਕਰਕੇ ਲੇਟ ਆ, ਤਾਂ ਕਰਕੇ ਜੀ ਰਾਤ ਇੱਥੇ ਰੁਕ ਕੇ ਹੁਣ ਸਵੇਰੇ ਮੱਥਾ ਟੇਕ ਕੇ ਹੁਣ ਵਾਪਸੀ ਹੈ ਜੀ।
ਹਾਂਜੀ ਹਾਂਜੀ। ਵਾਹਿਗੁਰੂ।
ਹਾਂਜੀ, ਬਾਕੀ ਸਾਰੀ ਸੰਗਤ ਨੂੰ ਮੇਰੀ ਬੇਨਤੀ ਆ, ਪੂਰੇ ਵਰਲਡ ਤੋਂ ਆਉਂਦੀ ਹੈ ਦੁਨੀਆ ਇੱਥੇ, ਦੇਖਿਆ ਵੀ ਹੈਗਾ ਜੀ, ਫੋਰਨ ਤੋਂ ਵੀ ਇੱਥੇ ਬਹੁਤ ਵੱਡੀਆਂ ਵੱਡੀਆਂ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਸਾਡੇ ਗੁਰੂ ਸਾਹਿਬ ਜੀ ਦੇ ਇੱਦਾਂ ਵੱਡੇ ਗੋਲਡਨ ਟੈਂਪਲ ਦੇ ਵਿੱਚ। ਮੇਰੀ ਸਾਰਿਆਂ ਦੀ ਰਿਕੁਐਸਟ ਹੈ ਕਿ ਕਿ ਇੱਕ ਵਾਰੀ ਆਉਣ, ਆਪਣੇ ਜਿੱਦਾਂ ਅੰਤਰਾਤਮਾ ਨੂੰ ਆਪਣੇ ਸ਼ਾਂਤੀ ਨਹੀਂ ਮਿਲ ਜਾਂਦੀ, ਇੱਦਾਂ ਦਾ ਮੈਨੂੰ ਮਹਿਸੂਸ ਹੋਇਆ ਜੀ।
ਅੱਛਾ ਭਾਜੀ, ਕਦੋਂ ਕਦੋਂ ਚੱਕਰ ਲੱਗਦਾ ਸ਼੍ਰੀ ਹਰਿਮੰਦਰ ਸਾਹਿਬ ਦਰਸ਼ਨ ਕਰਨ ਵਾਸਤੇ ਉੱਦਾਂ?
ਮੋਸਟਲੀ ਜੀ ਛੇ ਮਹੀਨੇ ਬਾਅਦ ਤਾਂ ਆਉਣਾ ਹੀ ਆਉਣਾ ਜੀ।
ਛੇ ਮਹੀਨੇ ਬਾਅਦ।
ਹਾਂਜੀ,
ਕਿੱਦਾਂ ਦਾ ਫੀਲ ਹੁੰਦਾ ਇਸ ਜਗ੍ਹਾ ਤੇ ਜਦੋਂ ਅੰਦਰ ਦਰਸ਼ਨ ਕਰਨ ਜਾਂਦੇ ਹੋ?
ਮੈਂ ਕਿਹਾ ਜੀ
ਕਿਉਂਕਿ ਆਪਾਂ ਇਸ ਦਰ ਤੇ ਜਦੋਂ ਆਉਂਦੇ ਹਾਂ, ਆਪਾਂ ਨੀਵੇਂ ਹੋ ਕੇ ਜਾਂਦੇ ਹਾਂ, ਪੌੜੀਆਂ ਉਤਰ ਕੇ ਜਾਈਦਾ ਤੇ ਸਭ ਕੁਝ ਆਪਾਂ ਇਸ ਜਗ੍ਹਾ ਤੇ ਛੱਡ ਜਾਈਦਾ ਆਪਣਾ ਜਿੰਨਿਆਂ ਵੀ।
ਹਾਂਜੀ ਹਾਂਜੀ, ਅਹੰਕਾਰ, ਲੋਭ, ਮੋਹ, ਹਾਂਜੀ ਬਿਲਕੁਲ ਜੀ।
ਬਿਲਕੁਲ ਬਿਲਕੁਲ।
ਇਸ ਹੀ ਜਗ੍ਹਾ ਆ ਕੇ ਆਪਾਂ ਨੂੰ ਆਪਣੇ ਅੰਤਰ ਝਾਕਣ ਨੂੰ ਮੌਕਾ ਮਿਲਦਾ। ਜਦ ਆਪਾਂ ਗੁਰੂ ਦੀ ਬਾਣੀ ਸੁਣਦੇ ਹਾਂ ਨਾ, ਤਦ ਆਪਾਂ ਨੂੰ ਪਤਾ ਲੱਗਦਾ ਕਿ ਆਪਾਂ ਬਾਹਰ ਜਾ ਕੇ ਹਾਏ ਮਾਇਆ ਮੋਹ ਲਓ ਸਾਰਾ ਕੁਝ ਇੱਥੇ ਤਿਆਗ ਕੇ ਮਨ ਕਰਦਾ ਬਸ ਗੁਰੂ ਦੇ ਚਰਨਾਂ ਦੇ ਵਿੱਚ ਕਿ ਆਪਾਂ ਕੁਝ ਲੈ ਕੇ ਨਹੀਂ ਆਏ ਸੀਗੇ, ਕੁਝ ਲੈ ਕੇ ਨਹੀਂ ਜਾਣਾ, ਬਸ ਸੱਚੇ ਨੀਤ ਨਾਲ ਇਹ ਆ ਕਿ ਲੇਕਿਨ ਸੱਚੀ ਲਗਾਉ ਨਾ, ਸੱਚੀ ਲਗਨ ਨਾਲ ਪਾਈਏ, ਇੱਥੇ ਮੱਥਾ ਟੇਕ ਕੇ ਜਾਈਏ।
ਬਿਲਕੁਲ। ਹੂੰ ਬਿਲਕੁਲ
ਬਾਕੀ ਸਾਰੀ ਸੰਗਤ ਨੂੰ ਬੇਨਤੀ ਆ ਕਿ ਵਾਹਿਗੁਰੂ ਦੀ ਕਿਰਪਾ ਨਾਲ ਇੱਕ ਵਾਰੀ ਮੱਥਾ ਟੇਕਣ।
ਜੀ। ਤਾਂ ਬਿਲਕੁਲ ਇਹ ਦੇਖ ਸਕਦੇ ਹੋ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਜ਼ਰੂਰ ਹੈਗਾ ਆ।
ਵਾਹਿਗੁਰੂ।
ਅੱਜ ਦਾ ਦਿਨ ਕਹਿ ਲਈਏ ਕਿ ਸੰਗਤਾਂ ਇਸ ਜਗ੍ਹਾ ਤੇ ਆ ਕੇ ਦਰਸ਼ਨ ਦੀਦਾਰੇ ਕਰ ਰਹੀਆਂ ਨੇ। ਜਿਵੇਂ ਭਾਜੀ ਹੋਣਾਂ ਨੇ ਦੱਸਿਆ ਕਿ ਮੈਂ ਉਚੇਚੇ ਤੌਰ ਤੇ ਲੁਧਿਆਣੇ ਆਇਆ, ਸ਼ਹੀਦੀ ਦਿਹਾੜੇ ਚੱਲਦੇ ਪਏ ਆ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਰੱਖਦਿਆਂ ਇਸ ਜਗ੍ਹਾ ਤੇ ਅੱਜ ਦਰਸ਼ਨ ਦੀਦਾਰੇ ਕਰਨ ਪਹੁੰਚੇ ਹੋਏ ਨੇ। ਹੋਰ ਸੰਗਤਾਂ ਨਾਲ ਗੱਲਬਾਤ ਕਰਦੇ ਆ, ਕੀ ਕਹਿਣਾ ਹੈ ਉਹਨਾਂ ਦਾ। ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਕੇਸ਼ਵ ਬਾਲੀ ਹੈ।
ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਜੰਮੂ ਤੋਂ ਆਇਆ, ਰਿਆ- ਰਿਆਸੀ ਡਿਸਟ੍ਰਿਕਟ ਤੋਂ।
ਅੰਮ੍ਰਿਤ ਵੇਲੇ ਦਰਸ਼ਨ ਕੀਤੇ ਅੰਦਰ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਬਹੁਤ ਹੀ ਆਨੰਦ ਫੀਲ ਆਇਆ ਹੈ, ਬੜਾ ਹੀ ਮਜ਼ੇਦਾਰ ਵੇਲਾ ਇਸ ਟਾਈਮ ਦਾ।
ਹੂੰ ਹੂੰ
ਉੱਪਰ ਤੋਂ मौसम ही बहुत अच्छा हुआ है, ठंड भी लग रही है, बाकी आनंद है, मज़ा है अंदर।
ਹੂੰ हम्म हम्म अंदर ऐसे मन को शांति मिलती है दर्शन करके।
अंदर तो एक बार आप अंदर बैठोगे तो बाहर का सब कुछ भूल जाओगे, स्वर्ग है एक सर।
हम्म बिल्कुल।
हाँ जी।
जैसे ठंड से कैसे मतलब बचा कर सकते हैं हम अपना?
ठंड से तो अभी फ़िलहाल तो जैकेट वगैरह डाली हुई है, बस यही है, जैकेट डालो और बस।
हम्म ਠੀਕ ਹੈ ਜੀ। ਕੀ ਨਾਮ ਤੁਹਾਡਾ?
ਮੇਰਾ ਨਾਮ ਸ਼ਿਵਮ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਜੰਮੂ ਤੋਂ ਆਇਆ ਹਾਂ।
ਅੱਜ ਅੰਮ੍ਰਿਤ ਵੇਲੇ ਦਰਸ਼ਨ ਕਰਕੇ ਕਿੱਦਾਂ ਦਾ ਲੱਗਾ?
ਸਰ, ਬਹੁਤ ਵਧੀਆ ਲੱਗਿਆ ਸਾਨੂੰ ਦਰਸ਼ਨ ਕਰਕੇ, ਬਹੁਤ ਹੀ ਅੱਛਾ ਫੀਲ ਹੋ ਰਿਹਾ ਹੈ।
ਹੂੰ ਹੂੰ
ਸਵੇਰੇ ਟਾਈਮ ਦਾ ਦਰਸ਼ਨ ਕਰਕੇ ਬਹੁਤ ਹੀ ਵਧੀਆ ਲੱਗਦਾ।
ਹੂੰ ਫੋਗੀ ਵੈਦਰ ਵੀ ਆ, ਫਿਰ ਅੰਮ੍ਰਿਤ ਵੇਲੇ ਦਰਸ਼ਨ ਕਰਨ ਆਏ ਹੋ, ਠੰਡ ਵਗੈਰਾ ਦਾ ਕਿੱਦਾਂ ਹੈ ਫਿਰ?
ਹਾਂਜੀ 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 ਹਾਂਜੀ। ਠੰਡ ਦਾ ਹੈਗਾ ਥੋੜ੍ਹਾ, ਆਪਣਾ ਸਿਹਤ ਦਾ ਵੀ ਬਚਾਅ ਕਰਨਾ ਹੈ, ਬਾਕੀ ਦਰਸ਼ਨ ਕਰੋ, ਵਾਹਿਗੁਰੂ ਜੀ ਦੀ ਮਿਹਰ ਹੈ, ਕੁਛ ਨਹੀਂ ਹੋਣਾ।
ਹੂੰ ਹੂੰ ਅੰਦਰ ਕੀਰਤਨ ਵੀ ਚੱਲ ਰਿਹਾ ਅੰਮ੍ਰਿਤ ਵੇਲੇ ਤੋਂ, ਸੁਣਿਆ ਅੰਦਰ ਕੀਰਤਨ ਬੈਠ ਕੇ ਆਏ ਹੋ।
ਹਾਂਜੀ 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 ਕੀਰਤਨ ਵੀ ਸੁਣਿਆ, ਬਹੁਤ ਵਧੀਆ ਲੱਗਿਆ।
ਠੀਕ।
ਹਾਂਜੀ ਮੈਂ।